Goniana mandi ਚ ਲੱਗਣ ਜਾ ਰਹੀ ਹੈ ਸਭ ਤੋਂ ਵੱਡੀ ਰੱਖੜੀ ਸੇਲ। ਸਾਰੇ ਕੱਪੜੇ ਮਿਲਣਗੇ ਤੁਹਾਨੂੰ ਅੱਧੇ ਅੱਧੇ ਰੇਟਾਂ ਤੇ,
ਭਾਜੀ ਆਮ ਸੇਲ ਨਹੀਂ ਹੈਗੀ, ਰੱਖੜੀ ਸਪੈਸ਼ਲ ਸੇਲ ਹੈ। ਪੰਜ ਸੌ ਵਾਲਾ ਸੂਟ ਦੇਵਾਂਗੇ ਤੁਹਾਨੂੰ ਢਾਈ ਸੌ ਚ, ਛੇ ਸੌ ਵਾਲਾ ਦੇਵਾਂਗੇ ਤਿੰਨ ਸੌ ਚ, ਸੱਤ ਸੌ ਵਾਲਾ ਦੇਵਾਂਗੇ ਸਾਢੇ ਤਿੰਨ ਸੌ ਚ, ਅੱਠ ਸੌ ਵਾਲਾ ਦੇਵਾਂਗੇ ਚਾਰ ਸੌ ਚ।
ਸਾਰੇ ਅੱਧੇ ਰੇਟ।
ਸਾਰੇ ਅੱਧੇ ਰੇਟਾਂ ਤੇ। ਤਿੰਨ ਸੌ ਵਾਲਾ ਕੁੜਤਾ ਪਜਾਮਾ ਡੇਢ ਸੌ ਚ, ਚਾਰ ਸੌ ਵਾਲਾ ਦੋ ਸੌ ਚ,
ਆਹ ਫੁੱਲ ਵੈਲ ਭਾਜੀ ਸੱਤਰ ਵਾਲੀ ਕਿੰਨੇ ਦੀ ਹੁਣ?
ਚਾਲੀ ਰੁਪਏ। ਮੁਫਤ ਲਾਲ ਓਰੀਜਨਲ, ਇੱਕ ਇੱਕ ਦੇ ਨਾਲ ਦੋ ਫ੍ਰੀ, ਸਿਰਫ ਰੱਖੜੀ ਤੱਕ।
ਭਾਜੀ ਇੱਕ ਨਾਲ ਸਾਰੇ ਸੌ ਰੁਪਏ ਦਾ ਤੋਲੀਆ ਹੁਣ ਤੁਸੀਂ ਕਿੰਨੇ ਦਾ ਦੇਣ ਲੱਗੇ ਹੋ?
ਪੈਂਹਠ ਰੁਪਏ। ਇਹ ਦੋ ਸੌ ਦਾ ਇੱਕ ਆ, ਚਾਰ ਸੌ ਦੇ ਤਿੰਨ। ਇਹ ਵੀ ਨੌ ਸੌ ਰੁਪਏ ਦਾ ਸੂਟ ਹੈ, ਇਹ ਤੁਹਾਨੂੰ ਦੇਗਾ ਤਿੰਨ ਸੌ ਤੀਹ ਰੁਪਏ ਦੇ ਵਿੱਚ।
ਮਤਲਬ ਇੱਕ ਨਾਲ ਦੋ ਫਰੀ, ਮਤਲਬ ਤੀਜੇ ਹਿੱਸੇ ਤੇ ਰੇਟ ਦੇਈ ਜਾਂਦੇ ਆ।
ਭਾਜੀ ਰੱਖੜੀ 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 ਦਾ ਕਰਕੇ ਸਿਰਫ ਤੁਹਾਨੂੰ ਅਸੀਂ ਇਹ ਦੇ ਰਹੇ ਹਾਂ।
ਆ ਚੱਦਰ ਭਾਜੀ ਜਿਹੜੀ ਛੇ ਸੌ ਨੜਿੰਨਵੇਂ ਦੀ ਵੇਚਦੇ ਸੀਗੇ, ਹੁਣ ਰੱਖੜੀ ਦਾ ਕਿੰਨੇ ਦੇ ਰਹੇ ਹੋ?
ਰੱਖੜੀ ਤੇ ਤੁਹਾਨੂੰ ਢਾਈ ਸੌ, ਢਾਈ ਸੌ ਵੀ ਛੱਡੋ ਜੀ, ਅਸੀਂ ਤੁਹਾਨੂੰ ਹੁਣ ਦੋ ਸੌ ਦੀ ਦੇ ਦਿਆਂਗੇ। ਸਾਡੇ ਕੋਲੇ ਚਾਲੀ ਕੁ ਪੀਸ ਬਾਕੀ ਬਚੇ ਆ। ਨਵਾਂ ਮਾਲ ਆ ਗਿਆ ਸਾਡੇ ਕੋਲ, ਸਭ ਤੋਂ ਜ਼ਿਆਦਾ ਵਿਕਣ ਵਾਲਾ। ਲੇਸ ਲੱਗੀ ਹੋਈ ਹੈ। ਅੱਠ ਸੌ ਵਾਲਾ ਸੂਟ ਤੁਹਾਨੂੰ ਦੇਣਾ ਚਾਰ ਸੌ ਚਾਲੀ ਰੁਪਏ ਦੇ ਵਿੱਚ। ਪੰਜ ਸੌ ਵਾਲਾ ਢਾਈ ਸੌ ਚ,
ਸਰ ਕੁੜਤੇ ਪਜਾਮੇ ਵੀ ਅੱਧੇ ਰੇਟ।
ਅੱਧੇ ਰੇਟਾਂ ਤੇ ਜੀ, ਅੱਧੇ ਰੇਟਾਂ ਤੇ। ਸੱਤ ਸੌ ਰੁਪਏ ਵਾਲਾ ਸਾਢੇ ਤਿੰਨ ਸੌ ਚ। ਭਾਜੀ ਕਰੇਪ ਦਾ ਸੂਟ ਹੈ, ਅੱਠ ਅੱਠ ਸੌ ਦਾ ਵੇਚਿਆ ਹੋਇਆ, ਸਿਰਫ ਰੱਖੜੀ ਦਾ ਕਰਕੇ ਤੁਹਾਨੂੰ ਦੇ ਰਿਹਾ ਦੋ ਸੌ ਨੱਬੇ ਰੁਪਏ ਦਾ।
ਸਰ ਇੰਨਾ ਫਰਕ ਪੈਣਾ?
ਸਿਰਫ ਰੱਖੜੀ ਦਾ ਕਰਕੇ, ਸਿਰਫ ਰੱਖੜੀ ਤੱਕ ਹੀ ਸੇਲ ਹੈ।
ਆ ਵੀ ਭਾਜੀ ਦੋ ਸੌ ਨੱਬੇ।
ਇਹ ਵੀ ਦੋ ਸੌ ਨੱਬੇ। ਪੈਂਟ ਸ਼ਰਟ ਚਾਰ ਸੌ ਵਾਲੀ ਦੋ ਸੌ ਚ।
ਆ ਭਾਜੀ ਤੋਲੀਆ ਫੈਕਟਰੀ ਤੋਂ ਸਸਤਾ,
ਤੇ ਸਸਤਾ ਮੰਗਾਇਆ ਤੇ ਸਸਤੇ ਹੀ ਵੇਚੀ ਜਾਂਦੇ ਆ ਭਾਜੀ, ਸੌ ਦੇ ਦੋ। ਆ ਨਵੀਂ ਵੈਰਾਈਟੀ ਹੈ ਸਾਡੇ ਕੋਲ, ਤੇਰਾਂ ਸੌ ਦਾ ਸੂਟ ਤੁਹਾਨੂੰ ਸਾਢੇ ਛੇ ਸੌ ਦਾ। ਆ ਸੱਤ ਸੌ ਵਾਲਾ ਤੁਹਾਨੂੰ ਸਾਢੇ ਤਿੰਨ ਸੌ ਚ, ਪੂਰਾ ਸਾਢੇ ਪੰਜ ਹੀ ਸਾਢੇ ਪੰਜ।
ਪੂਰਾ ਪੰਜ ਮੀਟਰ। ਸਰ ਵਿਆਹ ਸ਼ਾਦੀਆਂ ਵਾਲੇ ਸੂਟ ਸਾਰੇ ਅੱਧੇ ਦੇ ਰੇਟ, ਕਮਾਲ ਕਰਦੀ ਆ।
ਸਰ ਸਾਰੇ ਅੱਧੇ ਅੱਧੇ ਰੇਟਾਂ ਤੇ ਜੀ, ਸਾਰੇ ਅੱਧੇ ਅੱਧੇ ਰੇਟਾਂ ਤੇ।
ਇਹ ਤਾਂ ਲਿਫਾਫੇ ਵੀ ਨਹੀਂ ਖੁੱਲੇ ਭਾਜੀ।
ਲਫਾਫੇ ਵਿੱਚ ਤਾਂ ਸਾਡੇ ਕੋਲੇ ਨਵਾਂ ਸਟਾਕ ਆਈ ਜਾਂਦਾ, ਨਾਲ ਦੀ ਨਾਲ ਵਿਕੀ ਜਾਂਦਾ, ਆਈ ਜਾਂਦਾ, ਵਿਕੀ ਜਾਂਦਾ। ਆ ਜਾਓ ਰੱਖੜੀ ਤੱਕ।
ਭਾਜੀ ਇਹ ਲੇਟੈਸਟ ਬੈੱਡ ਸ਼ੀਟਾਂ ਜਿਹੜੀਆਂ ਹੈਗੀਆਂ ਬਾਰਾਂ ਸੌ ਲਈ, ਹੁਣ ਕਿੰਨੇ ਦੀ ਦੇ ਰਹੇ ਹੋ?
ਚਾਰ ਸੌ ਰੁਪਏ ਦੀਆਂ pure Giza cotton, cotton ਕੁੜਤਾ ਪਜਾਮਾ ਸਾਢੇ ਅੱਠ ਸੌ ਵਾਲਾ ਸੂਟ ਹੈ, ਤੁਹਾਨੂੰ ਚਾਰ ਸੌ ਚਾਲੀ ਚ ਦੇ ਰਹੇ ਹਾਂ ਜੀ, ਸਿਰਫ ਰੱਖੜੀ ਤੱਕ।
Giza cotton ਦਾ ਕੁੜਤਾ ਪਜਾਮਾ ਪੂਰਾ ਅੱਠ ਸੌ ਅੱਠ ਸੌ
ਪੰਦਰਾਂ ਸੌ ਵਾਲਾ ਸੂਟ ਸੱਤ ਸੌ ਦਸ ਰੁਪਏ ਦਾ, ਸਾਰੇ ਸੱਤ ਸੌ ਦਸ, ਸਾਰੇ ਸੱਤ ਸੌ ਦਸ ਵੀਰ ਜੀ।
ਆ ਸਾਰੇ ਸੱਤ ਸੌ ਦਸ। ਇਹ
ਆ ਭਰਿਆ ਪਿਆ ਸਟਾਕ ਸਾਡੇ ਕੋਲੇ, ਸਿਰਫ ਰੱਖੜੀ ਤੱਕ। ਛੇਤੀ ਆਓ, ਛੇਤੀ ਪਾਓ। ਭਾਜੀ ਪੈਂਟਾਂ ਸ਼ਰਟਾਂ ਦੇ ਰੇਟ ਦੇਖ ਕੇ ਤੁਸੀਂ ਹਿੱਲ ਜਾਣਾ। ਇੱਕ ਸੌ ਅਠਾਹਠ ਰੁਪਏ ਦੀ ਇੱਕ, ਦੋ ਸੌ ਢਾਈ ਸੌ ਵਾਲੀ,
ਸਲਵਾਰ ਤੇ ਭਾਜੀ ਵਰਕ, ਪੂਰਾ ਦੁਪੱਟਾ ਓਰੀਜਨਲ।
ਪੂਰਾ ਦੁਪੱਟਾ ਓਰੀਜਨਲ।
ਇਹ ਸੂਟ ਭਾਜੀ ਕਿੰਨੇ ਦਾ? ਅੱਠ ਸੌ ਰੁਪਏ ਵਾਲਾ।
ਹਜ਼ਾਰ ਰੁਪਏ ਵਾਲਾ ਸੂਟ ਭਾਜੀ ਤੁਹਾਨੂੰ ਦੇਣਾ ਪੰਜ ਸੌ ਰੁਪਏ ਦੇ ਵਿੱਚ।
ਪਲਾਜ਼ੋ ਸੂਟ ਕਿੰਨੇ ਦਾ?
ਸਾਢੇ ਤਿੰਨ ਸੌ ਜੀ, ਸਿਰਫ ਸਾਢੇ ਤਿੰਨ ਸੌ। ਦੁਪੱਟਾ ਸੌ ਰੁਪਏ ਜੀ, ਜਿਹੜਾ ਸੌ ਰੁਪਏ, ਜਿਹੜਾ ਮਰਜ਼ੀ ਚੱਕੋ ਸੌ ਰੁਪਏ।
ਕਿੰਨੇ ਬਾਜ਼ਾਰ ਰੇਟ?
ਬਾਜ਼ਾਰ ਦਾ ਡੇਢ ਸੌ ਦੋ ਸੌ। ਭਾਜੀ ਪ੍ਰੀਮੀਅਮ ਓਰੀਜਨਲ ਮਾਲ ਹੈ, ਦੁਨੀਆ ਦੇ ਵਿੱਚ ਕੋਈ ਬੰਦਾ ਨਹੀਂ ਦੇ ਸਕਦਾ, ਅਸੀਂ ਤੁਹਾਨੂੰ ਦੇ ਰਹੇ ਸਿਰਫ ਚਾਰ ਸੌ ਨੱਬੇ ਰੁਪਏ ਦੇ ਵਿੱਚ।
ਔਰ ਆ ਸਾਰੇ ਪ੍ਰੀਮੀਅਮ ਤਿੰਨ ਪੀਸ ਸੂਟ
ਆ ਸਾਰਾ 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 ਪ੍ਰੀਮੀਅਮ ਪਿਆ ਜੀ। ਹਾਂਜੀ, ਇਹ ਮਿਲੂਗਾ ਜੀ ਤੁਹਾਨੂੰ ਪੰਜ ਸੌ ਪੰਜ ਰੁਪਏ। ਬਾਜ਼ਾਰ ਦਾ ਰੇਟ ਹੈਗਾ ਛੇ ਸੌ ਸਾਢੇ ਛੇ ਸੌ ਰੁਪਇਆ, ਇਹ ਆਪਣਾ ਰੇਟ ਹੈਗਾ ਜੀ ਚਾਰ ਸੌ ਰੁਪਇਆ। ਇੱਕ ਦਾ ਮਾਲ ਤੁਹਾਨੂੰ ਅੱਠ ਸੌ ਸਾਢੇ ਅੱਠ ਸੌ ਰੁਪਏ ਚ ਬਾਜ਼ਾਰ ਦਾ ਰੇਟ ਆ, ਅਸੀਂ ਤੁਹਾਨੂੰ ਸਾਢੇ ਪੰਜ ਸੌ ਦੇ ਰਹੇ ਹਾਂ।
ਓਰੀਜਨਲ ਲੈ ਕੇ
ਇਹ ਬਿਲਕੁਲ ਜੀ ਬਿਲਕੁਲ ਸਾਰੇ ਸੂਟਾਂ ਦੇ ਰੇਟਾਂ ਤੇ ਕਰਤੇ ਆ। ਦੋ ਹਜ਼ਾਰ ਵਾਲਾ ਹਜ਼ਾਰ ਦੇ ਵਿੱਚ, ਹਜ਼ਾਰ ਵਾਲਾ ਪੰਜ ਸੌ ਦੇ ਵਿੱਚ, ਪੰਜ ਸੌ ਵਾਲਾ ਢਾਈ ਸੌ ਚ।
ਤੇ ਪੰਜ ਸੌ ਵਾਲਾ ਢਾਈ ਸੌ ਚ। ਕਈ ਵਾਰ ਤੁਸੀਂ ਕਾਲਾਂ ਕਰਦੇ ਨਾ ਚੱਕਿਆ ਜਾਂ ਸੱਤੇ ਦਿਨ ਦੁਕਾਨ ਖੁੱਲੀ ਹੈ ਜੀ। ਤੁਸੀਂ ਦੇਖ ਸਕਦੇ ਹੋ Goniana mandi Tauba Tauba ka bada bhai। ਤੁਸੀਂ ਬੋਰਡ ਦਿਖਾਤੇ ਆ, ਫਟਾਫਟ ਆਣਾ, ਰੱਖੜੀ ਸਭ ਤੋਂ ਵੱਡੀ ਸੇਲ, ਸਾਰੇ ਕੱਪੜੇ ਅੱਧੇ ਅੱਧੇ ਰੇਟਾਂ ਤੇ। ਭਾਈ ਐਡਰੈਸ ਸਮਝਾਈਓ ਇੱਕ ਵਾਰੀ।
ਭਾਜੀ ਮਾਲ ਰੋਡ, ਗੋਨਿਆਣਾ ਮੰਡੀ।